ਤਾਂ ਇਹ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰੇ ਘੋੜੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੀ ਵੰਸ਼ਜ ਨੇ। ਅੱਜ ਵੀ ਇਹਨਾਂ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਸਵਾਰੀ ਕਰਦੇ ਨੇ। ਬਹੁਤ ਖੂਬਸੂਰਤ ਨੇ, ਬੜੇ ਸੋਹਣੇ ਸ਼ਿੰਗਾਰੇ ਨੇ ਜੀ। ਇਹ ਕਿੱਥੋਂ ਬਖਸ਼ਿਸ਼ ਹੋਈ, ਕਿੱਥੋਂ ਤੁਸੀਂ ਲੈ ਕੇ ਆਏ ਹੋ ਜੀ?
ਹਜ਼ੂਰ ਸਾਹਿਬ ਤੋਂ ਹੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਥੋਂ ਹੀ ਮਿਲੇ ਨੇ। ਬਕਾਇਦਾ ਉੱਥੋਂ ਉਹਨਾਂ ਨੇ ਸਾਰੀ ਕਾਰਵਾਈ ਬਾਬਾ ਜੀ ਨੇ ਲਿਖ ਕੇ ਫਿਰ ਸੇਵਾ ਸੰਭਾਲ ਲਈ ਦਿੱਤੇ। ਇਹ ਸਾਰੇ ਜਿਹੜੇ ਘੋੜੇ ਨੇ, ਸੁੱਚੇ ਨੇ।
ਅੱਛਾ ਜੀ। ਅੱਛਾ ਜੀ।
ਕੋਈ ਇਹਨਾਂ ਦੇ ਉੱਪਰ ਅਜੇ ਤੱਕ ਸਵਾਰੀ ਨਹੀਂ ਕਰਦਾ। ਇਹ ਪਾਤਸ਼ਾਹ ਦਾ ਘੋੜਾ ਹੈ ਨੀਲਾ।
ਅੱਛਾ ਜੀ।
ਇਸ ਦਾ ਨਾਂ ਨੀਲਾ ਸੀ। ਜਿੱਧਰ ਨੂੰ ਮਰਜ਼ੀ ਆ ਬੱਚਾ ਖੇਲ ਲੇ ਆਣ ਕੇ, ਕੋਈ ਕੁਛ ਕਰ ਲੇ, ਕੋਈ ਕੁਛ ਨਹੀਂ ਹੈ।
ਇਹਦੇ ਸ਼ਿੰਗਾਰੇ ਬਹੁਤ ਖੂਬਸੂਰਤ ਨੇ। ਇਹ ਕਿੱਥੋਂ ਸ਼ਿੰਗਾਰ
ਘੋੜੇ ਪਾਤਸ਼ਾਹ ਦੇ ਹੁਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਸ਼ਿੰਗਾਰੇ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ? ਸਾਡਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ। ਤੋ ਇੰਨੀ ਵੱਡੀ ਬਖਸ਼ਿਸ਼। ਭਾਈ ਦਇਆ ਸਿੰਘ ਦਾ, ਇਹ ਭਾਈ ਧਰਮ ਸਿੰਘ ਜੀ ਦਾ ਘੋੜਾ ਹੈ।
ਅੱਛਾ ਜੀ।
ਔਰ ਜਿਹੜਾ ਵਿੱਚ ਹੈ, ਜਿਹਨੂੰ ਆਪਾਂ ਕਮੇਦ ਕਹਿੰਦੇ ਆ, ਇਹ ਗੁਰੂ ਗੋਬਿੰਦ ਸਿੰਘ ਦਾ ਹੀ ਘੋੜਾ ਹੈ।
ਇਹ ਚਾਂਦੀ ਦਾ ਉੱਤੇ ਕੁਝ ਲਾਇਆ ਇਹਦੇ?
ਹਾਂ, ਸਾਰਾ ਜਿੱਦਾਂ ਵੀ ਜੋ ਕੁਝ ਵੀ ਉਹ ਲਾ ਸਕਦੇ ਸੀ, ਚਾਂਦੀ ਸੋਨੇ ਦੇ ਬਰਾਬਰਾਂ ਤੇ ਕੀ ਨੇ, ਕੁਛ ਵੀ ਨਹੀਂ, ਜਿਹੜੇ ਮੇਰੇ ਪਾਤਸ਼ਾਹ ਦੇ ਘੋੜੇ ਨੇ।
ਕੋਈ ਕੀਮਤ ਤਾਂ ਨਹੀਂ ਹੋਊਗੀ ਨਾ ਘੋੜਿਆਂ ਦੀ ਫਿਰ?
ਭਰਾ ਜੀ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ, ਇਹਦੀ ਕੀਮਤ ਨਹੀਂ ਅਦਾ ਕਰ ਸਕਦੇ।
ਕਿ ਤੁਸੀਂ ਭਾਵੁਕ ਹੋ ਰਹੇ ਹੋ?
ਨਹੀਂ।
ਅੱਖਾਂ 'ਚ ਹੰਝੂ ਨੇ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਹੈ। ਜਦੋਂ ਵੀ ਪਾਤਸ਼ਾਹ ਦੀ ਗੱਲ ਚੱਲਦੀ ਹੈ, ਪਾਤਸ਼ਾਹ ਤੂੰ ਸਾਨੂੰ ਸੇਵਾ ਕਰਨੀ ਦਿੱਤੀ ਹੋਈ ਇਹਨਾਂ ਦੀ, ਕਿੱਡੀ ਵੱਡੀ ਤੇਰੀ ਬਖਸ਼ਿਸ਼ ਹੈ। ਸਾਡੇ ਵਰਗਾ ਪਾਪੀ ਕੋਈ ਨਹੀਂ, ਤੇਰੇ ਵਰਗਾ ਬਖਸ਼ਣਹਾਰਾ ਕੋਈ ਨਹੀਂ। ਜਦੋਂ ਅਰਦਾਸ ਹੋ ਕੇ ਪਾਤਸ਼ਾਹ ਦੀ ਸਵਾਰੀ ਹੋਈ ਹੈ, ਤੰਦ ਇੰਨਾ ਢਿੱਲਾ ਹੋ ਗਿਆ। ਜੇ ਪਾਤਸ਼ਾਹ ਉੱਤੇ ਸਵਾਰੀ ਹੋਈ ਤੇ ਤੰਦ ਢਿੱਲਾ ਹੋਇਆ, ਭਾਰ ਪਿਆ, ਤੰਦ ਢਿੱਲਾ ਹੋ ਗਿਆ, ਰਕਾਬਾਂ ਕੱਸੀਆਂ ਗਈਆਂ। ਔਰ ਘੋੜੇ ਦੀ ਧੌਣ ਜਿਹੜੀ ਇੱਥੇ ਸੀ, ਇਹਨਾਂ ਨੂੰ ਨੱਚਣ ਬਾਰੇ ਨਹੀਂ, ਘੋੜੇ ਨੇ ਪਹਿਲਾਂ ਨੱਚਿਆ, ਖੁਸ਼ੀ ਦੇ ਵਿੱਚ ਨੱਚਦਾ ਗਿਆ।
ਸਤਿ ਸ਼੍ਰੀ ਅਕਾਲ, ਔਨ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਘੋੜੇ ਦੇ ਵੰਸ਼ਜ ਜਿਹੜੇ ਅਗਲੇ ਘੋੜੇ ਨੇ ਉਹਨਾਂ ਦੇ।
ਜਲੰਧਰ ਦੇ ਕਰਤਾਰਪੁਰ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ ਹੋਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਖੂਬਸੂਰਤ ਤਰੀਕੇ ਦੇ ਨਾਲ ਸ਼ਿੰਗਾਰੇ ਘੋੜੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੀ ਵੰਸ਼ਜ ਨੇ ਔਰ ਅੱਜ ਵੀ ਇਹਨਾਂ ਦੇ ਉੱਤੇ ਮੰਨਿਆ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਸਵਾਰੀ ਕਰਦੇ ਨੇ। ਕਿਵੇਂ ਇਹਨਾਂ ਘੋੜਿਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਕਿਵੇਂ ਇਹਨਾਂ ਨੂੰ ਸ਼ਿੰਗਾਰਿਆ ਜਾਂਦਾ ਹੈ, ਕਿੱਥੋਂ ਇਹ ਲਿਆਂਦੇ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਅੱਗੇ ਹੁਣ ਜਦੋਂ ਸਮਾਗਮ ਹੁੰਦੇ ਨੇ ਉੱਥੇ ਜਾ ਕੇ ਸ਼ਿਰਕਤ ਕਰਦੇ ਨੇ, ਤਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੂਬਸੂਰਤ ਨੇ, ਬੜੇ ਸੋਹਣੇ ਸ਼ਿੰਗਾਰੇ ਨੇ ਜੀ। ਇਹ ਕਿੱਥੋਂ ਬਖਸ਼ਿਸ਼ ਹੋਈ, ਕਿੱਥੋਂ ਤੁਸੀਂ ਲੈ ਕੇ ਆਏ ਹੋ ਜੀ?
ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ, ਕੋਈ ਸਾਡੀ ਕਰਤੂਤ ਨਹੀਂ ਕਿ ਅਸੀਂ ਕਰ ਸਕੀਏ। ਹਜ਼ੂਰ ਸਾਹਿਬ ਤੋਂ ਹੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਥੋਂ ਹੀ ਮਿਲੇ ਨੇ। ਬਕਾਇਦਾ ਉੱਥੋਂ ਉਹਨਾਂ ਨੇ ਸਾਰੀ ਕਾਰਵਾਈ ਬਾਬਾ ਜੀ ਨੇ ਲਿਖ ਕੇ, ਫਿਰ ਸੇਵਾ ਸੰਭਾਲ ਲਈ ਦਿੱਤੇ।
ਅੱਛਾ,
ਕੋਈ ਕਿਰਪਾ ਸੀ, ਬਖਸ਼ਿਸ਼ ਸੀ ਉਹਦੀ, ਤੇ ਫਿਰ ਵਰਨਾ ਇਹ ਸਾਰੇ ਜਿਹੜੇ ਘੋੜੇ ਨੇ, ਸੁੱਚੇ ਨੇ।
ਅੱਛਾ ਜੀ, ਅੱਛਾ ਜੀ।
ਕੋਈ ਇਹਨਾਂ ਦੇ ਉੱਪਰ ਅਜੇ ਤੱਕ ਸਵਾਰੀ ਨਹੀਂ ਕਰਦਾ, ਕੋਈ ਉੱਪਰ ਹੱਥ ਵੀ ਨਹੀਂ ਮਾਰ ਸਕਦਾ।
ਅੱਛਾ ਜੀ।
ਸਿਰਫ ਸੇਵਾ ਸੰਭਾਲ ਕਰਨੀ ਹੈ ਤੇ ਇੰਨਾ ਪਿਆਰ ਕਰਦੇ ਨੇ ਕਿ ਨਾਲ ਨੇ ਮੇਰੇ ਲੱਗੇ ਨੇ। ਇਹ ਪਾਤਸ਼ਾਹ ਦਾ ਘੋੜਾ ਹੈ ਨੀਲਾ।
ਅੱਛਾ ਜੀ।
ਇਸ ਦਾ ਨਾਂ ਨੀਲਾ ਸੀ।
ਠੀਕ ਹੈ।
ਔਰ ਪਾਤਸ਼ਾਹ ਦੇ ਇੱਕ ਨਹੀਂ, ਕਈ ਘੋੜੇ ਹੁੰਦੇ ਸੀ। ਔਰ ਉਹਦੇ ਘੋੜੇ ਨੀਲਾ ਸੀ, ਬਹੁਤ ਫੁਰਤੀਵਾਨ ਘੋੜਾ ਸੀ।
ਜੀ ਜੀ।
ਪਾਤਸ਼ਾਹ ਦਾ ਬਹੁਤ ਪਿਆਰ ਸੀ ਘੋੜੇ ਦੇ ਨਾਲ।
ਜੀ।
ਇਹਦਾ ਨਾਂ ਨੀਲਾ ਹੈ।
ਅੱਛਾ ਜੀ।
ਇਹ ਪਾਤਸ਼ਾਹ ਦਾ ਘੋੜਾ ਸਵਾਰੀ ਦਾ, ਇਹ ਪਾਤਸ਼ਾਹ ਦੀ ਸਵਾਰੀ ਦਾ ਘੋੜਾ ਹੈ।
ਠੀਕ ਹੈ।
ਜਿਸ ਵੇਲੇ ਪਾਤਸ਼ਾਹ ਸ਼੍ਰੀ ਹਜ਼ੂਰ ਸਾਹਿਬ ਤੋਂ ਸੱਚਖੰਡ ਗਮਨ ਕੀਤਾ ਹੈ, ਉਸ ਵੇਲੇ ਕਮੇਦ ਘੋੜਾ ਸੀ।
ਅੱਛਾ ਜੀ।
ਕਮੇਦ ਘੋੜਾ ਇਹ ਜਿਹੜਾ ਆ 2 ਨੰਬਰ ਦੇਖੋਗੇ, ਥੋੜਾ ਲੈ ਕੇ ਆ, ਅੱਗੇ ਲਾਓ।
ਇੱਧਰ ਵਿੱਚ ਖੜਾ
ਹਾਂ, ਇਹਦੇ ਲੱਤਾਂ ਥੱਲੇ ਜਿਹੜੀਆਂ ਕਾਲੀਆਂ ਹੁੰਦੀਆਂ ਨੇ।
ਅੱਛਾ ਜੀ।
ਉੱਪਰੋਂ ਲਾਲ, ਹਾਂ, ਔਰ ਪਿੱਛੇ ਪੂਛ, ਔਰ ਇਹ ਕਾਲੀ ਹੁੰਦੀ ਹੈ।
ਅੱਛਾ ਜੀ।
ਇਹ ਕਮੇਦ ਆ।
ਅੱਛਾ ਜੀ।
ਕਮੇਦ ਘੋੜੇ ਦੇ ਉੱਪਰ ਪਾਤਸ਼ਾਹ ਸਮੇਤ ਘੋੜੇ ਗਏ ਨੇ।
ਅੱਛਾ ਜੀ।
ਜਦੋਂ ਹਜ਼ੂਰ ਸਾਹਿਬ ਤੋਂ ਗਏ, ਇਹ ਕਮੇਦ ਘੋੜਾ ਸੀ।
ਅੱਛਾ ਜੀ।
ਤੇ ਉਹਦੇ ਵਿੱਚੋਂ ਆ ਇਹ ਜਿਹੜਾ ਵਾ ਘੋੜਾ ਅੱਗੇ ਆ, ਫਤਿਹ ਹੈ।
ਅੱਛਾ ਜੀ।
ਇਹ ਪੰਜ ਪਿਆਰਿਆਂ ਦੇ ਘੋੜਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਦਾ ਘੋੜਾ ਸੀ।
ਅੱਛਾ ਜੀ।
ਔਰ ਇੱਧਰ ਜੋ ਖੜਾ ਵਾ, ਇਹ ਭਾਈ ਧਰਮ ਸਿੰਘ ਦਾ ਘੋੜਾ ਸੀ।
ਹਾਂਜੀ, ਅੱਛਾ ਜੀ।
ਮਤਲਬ ਕਿ ਉਹਨਾਂ ਦੇ ਨਾਵਾਂ ਤੇ ਅਜੇ ਤੱਕ ਚੱਲ ਰਹੇ। ਹੁਣ ਵੀ ਤੁਸੀਂ ਜਿੰਨੇ ਇਹਨਾਂ ਦੇ ਬਣੇ ਹੋਏ ਆ ਵੇਖੋਗੇ, ਹਰ ਇੱਕ ਦੇ ਅੱਗੇ ਘੋੜੇ ਦਾ ਨਾਂ ਤੇ ਕਿਸ ਦਾ ਘੋੜਾ ਵਾ। ਈਵਨ ਇਹਨਾਂ ਨੂੰ ਰੱਸੀ ਤੱਕ ਨਹੀਂ ਪਾਈ ਜਾਂਦੀ। ਖੁੱਲ੍ਹੇ ਆਪਣੇ ਰਹਿੰਦੇ ਨੇ, ਆਜ਼ਾਦ ਨੇ, ਫੁੱਲਦੇ ਨੇ, ਕਿਸੇ ਨੂੰ ਕੁਛ ਨਹੀਂ।
ਅੱਛਾ ਜੀ।
ਔਰ ਕਿਸੇ ਨੂੰ ਜਿੱਧਰ ਨੂੰ ਮਰਜ਼ੀ ਆ, ਬੱਚਾ ਖੇਲ ਲੇ ਆਣ ਕੇ, ਕੋਈ ਕੁਛ ਕਰ ਲੇ, ਕੋਈ ਕੁਛ ਨਹੀਂ ਹੈ।
ਇੱਥੇ ਸ਼ਿੰਗਾਰੇ ਬਹੁਤ ਖੂਬਸੂਰਤ ਨੇ, ਇਹ ਕਿੱਥੋਂ ਸ਼ਿੰਗਾਰ?
ਘੋੜੇ ਪਾਤਸ਼ਾਹ ਦੇ ਹੋਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਸ਼ਿੰਗਾਰੇ ਨਾ ਹੋਣ, ਇਹ ਕਿੱਦਾਂ ਹੋ ਸਕਦਾ ਹੈ? ਘੋੜੇ ਵੀ ਉਹਦੇ, ਸ਼ਿੰਗਾਰ ਵੀ ਉਹਦਾ ਤੇ ਸ਼ਿੰਗਾਰੇ ਵੀ ਉਹਨੇ, ਅਸੀਂ ਕੌਣ ਆ? ਅਸੀਂ ਤੇ ਇਹ ਆ ਕਿ ਸਾਡੀ ਇਹ ਕਰਤੂਤ ਹੀ ਹੈ ਨਹੀਂ ਕਿ ਪਾਤਸ਼ਾਹ ਤੋਂ ਸਾਡਾ ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ। ਤੋ ਇੰਨੀ ਵੱਡੀ ਬਖਸ਼ਿਸ਼। ਔਰ ਜਿਹੜੀ ਜਗ੍ਹਾ ਤੇ ਆ ਬੈਠੇ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਹਸਪੀਟਲ ਦੀ ਸੇਵਾ ਮਿਲੀ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਰਾਤ ਦਾ ਉਤਾਰਾ ਇੱਥੇ ਹੋਇਆ।
ਅੱਛਾ ਜੀ।
ਮਾਤਾ ਗੁਜਰੀ ਜੀ, ਇਸ ਤੋਂ ਅੱਗੇ ਨਾਲ ਹੀ ਅੱਗੇ ਘਰ ਹੈ ਮਾਤਾ ਜੀ ਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨਾਨਕਾ ਪਿੰਡ ਹੈ। ਸਾਨੂੰ ਖ਼ਵਾਬੋ ਖ਼ਵਾਬ ਵਿੱਚ ਵੀ ਨਹੀਂ ਸੀ। ਤੇ ਜਦੋਂ ਮੁਹੱਸਰ ਫਾਨੀ ਦਾ ਇਤਿਹਾਸ ਪੜ੍ਹਦੇ ਹਾਂ, ਪਤਾ ਲੱਗਦਾ ਹੈ ਵੀ ਇੱਥੇ ਪਾਤਸ਼ਾਹ ਦਾ ਬਰਾਤ ਦਾ ਉਤਾਰਾ ਹੋਇਆ ਸੀ। ਤੇ ਅੱਜ ਵੀ ਪਰਮਾਤਮਾ ਨੇ ਪਹਿਲਾਂ ਹੀ ਉਸ ਹਸਪਤਾਲ ਦਾ ਨਾਂ ਗੁਰੂ ਤੇਗ ਬਹਾਦਰ ਹਸਪਤਾਲ ਰੱਖਿਆ ਹੋਇਆ।
ਕਿਆ ਬਾਤ।
ਜਿਸ ਦਿਨ ਇਹ ਬਖਸ਼ਿਸ਼ ਹੋਈ ਹੈ, ਇਹ ਸਾਰਾ ਹੋਟਲ ਸੀ।
ਅੱਛਾ ਜੀ।
ਇਹ ਢਾਹ ਦਿੱਤਾ।
ਅੱਛਾ ਜੀ।
ਢਾਹ ਕੇ ਇਹਨਾਂ ਵਾਸਤੇ ਇਹ ਪਰਮਾਤਮਾ ਸਾਕਸ਼ਾਤ ਹੈ ਕਿ ਕੋਈ ਨਕਸ਼ਾ ਨਹੀਂ ਬਣਿਆ।
ਅੱਛਾ।
ਤੇ ਬਣਾਣਾ ਮਨ ਦੇ ਵਿੱਚ ਕੀ ਹੈ ਵੀ ਮੇਰੇ ਪਾਤਸ਼ਾਹ ਉਦੋਂ ਕਿੱਦਾਂ ਸ਼ਾਹੀ ਠਾਠ 'ਚ ਰਹਿੰਦੇ ਸੀ। ਜੰਗਲ ਹੁੰਦਾ ਸੀ, ਜੰਗਲਾਂ ਦੇ ਵਿੱਚ ਦੀ ਕਿਲ੍ਹਾ ਸੀ। ਹੁਣ ਇਹਦਾ ਨਾਂ ਕਿਲ੍ਹਾ ਅਸਤਬਲ ਹੈ, ਵੀ ਕਿਲ੍ਹਾ ਹੈ। ਅਸਤ ਘੋੜੇ ਨੂੰ ਕਹਿੰਦੇ, ਬਲ ਸ਼ਕਤੀ, ਘੋੜ ਸ਼ਕਤੀ, ਯੋਧਿਆਂ ਦੀ ਸ਼ਕਤੀ, ਕਿਲ੍ਹਾ। ਅੰਦਰ ਹੀ ਘੋੜੇ ਹੁੰਦੇ ਸੀ, ਅੰਦਰ ਹੀ ਹਾਥੀ ਹੁੰਦੇ ਸੀ। ਤੇ ਯੋਧੇ ਕਿਲ੍ਹੇ ਦੇ ਖੋਲ੍ਹ ਕੇ ਦਰਵਾਜ਼ਾ ਜਾਂਦੇ ਸੀ, ਹਮਲਾ ਕਰਕੇ ਵਾਪਸ ਆ ਜਾਂਦੇ ਸੀ। ਤੇ ਇਹਦਾ ਨਾਂ ਕਿਲ੍ਹਾ ਅਸਤਬਲ ਹੈ। ਘੋੜੇ ਆਏ। ਹੁਣ ਪਾਤਸ਼ਾਹ ਕਿੱਦਾਂ ਰਹਿੰਦੇ ਹੋਣਗੇ, ਮਨ ਦੀ ਕਲਪਨਾ। ਜਿਸ ਤਰ੍ਹਾਂ ਮੇਰੇ ਪਾਤਸ਼ਾਹ ਦਾ ਰਹਿਣ ਸਹਿਣ ਸੀ, ਉਦਾਂ ਹੀ ਦਰਬਾਰੇ ਆਮ ਬਣਿਆ। ਫਿਰ ਦਰਬਾਰੇ ਖਾਸ, ਫਿਰ ਪਾਤਸ਼ਾਹੀ ਦਾ ਕਮਰਾ, ਫਿਰ ਪਾਤਸ਼ਾਹੀ ਦੇ ਕਮਰੇ ਤੋਂ ਅੱਗੇ ਪਿਆਰਿਆਂ ਦੇ ਕਮਰੇ ਸਾਰੇ। ਔਰ ਉੱਪਰ ਬੁਰਜ ਤੁਸੀਂ ਦੇਖੋਗੇ ਬਣਾਇਆ ਹੋਇਆ ਹੈ।
ਜੀ।
ਬੁਰਜ ਦੇ ਉੱਪਰ ਇੱਕ ਆਦਮੀ ਖੜ੍ਹਾ ਹੁੰਦਾ ਸੀ, ਜਿਹੜਾ ਹਰ ਵਕਤ ਨਿਗਰਾਨੀ ਰੱਖਦਾ ਸੀ ਕਿ ਕਿਲ੍ਹੇ ਤੇ ਕੋਈ ਹਮਲਾ ਤੇ ਨਹੀਂ ਕਰ ਰਿਹਾ। ਜਿਹੜਾ ਗੇਟ ਸੀ, ਉਹ 24-25 ਫੁੱਟ ਉੱਚਾ ਹੁੰਦਾ ਸੀ, ਵੀ 24 ਫੁੱਟ ਉੱਚਾ ਗੇਟ ਹੈ। ਤੇ ਪਾਤਸ਼ਾਹ ਹਾਥੀ ਤੇ ਆਉਂਦੇ ਸੀ,
ਤੇ ਉੱਪਰ ਚੰਦੋਆ ਛਤਰ ਹੁੰਦਾ ਸੀ। ਤੇ ਛਤਰ ਦਾ ਸੀ ਵੀ ਕਿਤੇ ਪਾਤਸ਼ਾਹ ਦਾ ਘੋੜਾ ਛਤਰ ਸਮੇਤ ਅੰਦਰ ਲੰਘੇ। ਵੱਡੇ ਹੁੰਦੇ ਸੀ, ਫਿਰ ਗੇਟ ਬੰਦ ਕੀਤਾ ਜਾਂਦਾ ਸੀ। ਦੁਸ਼ਮਣਾਂ ਨੇ ਜਿੱਦਾਂ ਗੇਟਾਂ ਨੂੰ ਤੋੜਨ ਵਾਸਤੇ, ਕਰਨ ਵਾਸਤੇ ਮਸਤ ਹਾਥੀ ਸੁਣਦੇ ਆਪਾਂ ਵੀ ਬਚਿੱਤਰ ਸਿੰਘ ਹੋਣਾਂ ਨੂੰ ਅੰਦਰੋਂ ਭੇਜਿਆ ਪਾਤਸ਼ਾਹ ਨੇ ਥਾਪੜਾ ਦੇ ਕੇ। ਇਹ ਸਾਰੀ ਉਸ ਚੀਜ਼ ਨੂੰ ਆ ਜੋ ਪਾਤਸ਼ਾਹ ਨੇ ਆਪੇ ਹੀ ਕੀਤੀ ਹੈ। ਮੈਨੂੰ ਨਹੀਂ ਪਤਾ ਪੈਸਾ ਕਿੱਥੋਂ ਆਇਆ, ਮੈਨੂੰ ਨਹੀਂ ਪਤਾ ਹੋਇਆ ਕਿਵੇਂ ਆ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਾਜ਼ਰ ਨਾਜ਼ਰ ਨੇ, ਇਹਦਾ ਨਕਸ਼ਾ ਵੀ ਕਿਸੇ ਨੇ ਨਹੀਂ ਬਣਾਇਆ।
ਕਿਆ ਬਾਤ ਹੈ। ਅੱਛਾ, ਮੈਨੂੰ ਥੋੜਾ ਜਿਹਾ ਡਾਕਟਰ ਸਾਹਿਬ ਘੋੜਿਆਂ ਦੇ ਬਾਰੇ ਦੱਸਿਓ। ਤੁਸੀਂ ਜਿਵੇਂ ਪਹਿਲਾਂ ਦੱਸਿਆ ਵੀ ਪਹਿਲਾਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨੀਲਾ ਘੋੜਾ ਸੀ, ਉਹਦੀ ਵੰਸ਼ਜ ਦੇ ਵਿੱਚੋਂ ਆ ਇਹ ਜਿਹੜਾ ਘੋੜੇ ਦੇ ਬਾਰੇ ਥੋੜਾ ਜਿਹਾ।
ਇਹ ਜੋ ਹੈ, ਇਹਦਾ ਨਾਂ ਜੀ ਫਤਿਹ।
ਹਾਂ, ਮੈਂ ਚਾਹੂੰਗਾ ਥੋੜਾ ਜਿਹਾ ਇਹਨੂੰ ਨੇੜੇ ਥੋੜਾ ਜਿਹਾ ਇਹਨੂੰ ਵੀਰ ਜੀ
ਅੱਗੇ ਲੈ ਕੇ ਧੌਣ ਉੱਪਰ ਨੂੰ ਕਰ ਇਹਦੀ।
ਹਾਂ।
ਫਤਿਹ ਉਹ ਲੈ ਗਿਆ। ਇਹਦੀ ਤੋਂ ਛੱਡ ਦੇ ਨਾ ਧੌਣ, ਖਾਲੀ ਛੱਡ ਦੇ ਧੌਣ, ਤਾਂ ਚੱਕ ਲੈਂਦਾ ਨਾ ਫਿਰ। ਅਰੇ ਬਾਗ ਦੇ ਲਾਗੋਂ ਥੋੜਾ ਢਿੱਲਾ ਛੱਡ ਦੇ ਨਾ, ਖਾਲੀ ਛੱਡ ਦੇ ਇੱਥੋਂ ਥੋੜਾ ਜਿਹਾ ਪਿੱਛੇ ਕਰਕੇ। ਹਾਂ, ਇਹ ਘੋੜਾ ਫਤਿਹ।
ਮੈਂ ਕੈਮਰਾਮੈਨ ਨੂੰ ਚਾਹੂੰਗਾ ਇਹਨੂੰ ਦਿਖਾ ਦਿਓ ਥੋੜਾ ਨੇੜਿਓਂ। ਹਾਂ।
ਸਾਈਡ ਤੋਂ ਦਿਖਾਣਾ।
ਹਾਂ ਹਾਂ ਜੀ ਜੀ, ਇਹਦੇ ਬਾਰੇ ਡਾਕਟਰ ਸਾਹਿਬ ਦੱਸਿਓ।
ਇਹ ਘੋੜਾ ਦਾ ਨਾਂ ਹੈ ਫਤਿਹ।
ਅੱਛਾ ਜੀ।
ਉੱਥੋਂ ਹੀ ਰੱਖਿਆ ਹੋਇਆ।
ਅੱਛਾ ਜੀ।
ਨਾਮ ਹੀ।
ਠੀਕ ਹੈ।
ਨਾਮ ਹੀ ਹਜ਼ੂਰ ਸਾਹਿਬ ਤੋਂ ਬਾਬਾ ਕੁਲਵੰਤ ਸਿੰਘ ਜੀ ਹੋਣਾਂ ਨੇ ਰੱਖੇ ਨੇ।
ਅੱਛਾ ਜੀ।
ਇਹਦਾ ਨਾਮ ਫਤਿਹ ਰੱਖਿਆ ਉਹਨਾਂ ਨੇ। ਔਰ ਇਹ ਭਾਈ ਦਇਆ ਸਿੰਘ ਦਾ ਘੋੜਾ ਹੈ।
ਅੱਛਾ ਜੀ।
ਔਰ ਇਹ ਦਿਲਬਾਗ ਹੈ ਜਿਹੜਾ ਹੈ, ਦੂਸਰਾ ਚਿੱਟਾ ਹੈ।
ਜੀ।
ਇਹ ਵੀ ਪਾਤਸ਼ਾਹ ਦੇ ਘਰ ਤੋਂ ਬਾਬਾ ਕੁਲਵੰਤ ਸਿੰਘ ਜੀ ਹੋਣਾਂ ਨੇ ਇਹਦਾ ਨਾਂ ਰੱਖਿਆ।
ਅੱਛਾ ਜੀ।
ਇਹ ਭਾਈ ਦਇਆ ਸਿੰਘ ਦਾ, ਇਹ ਭਾਈ ਧਰਮ ਸਿੰਘ ਜੀ ਦਾ ਘੋੜਾ ਹੈ।
ਅੱਛਾ ਜੀ।
ਔਰ ਜਿਹੜਾ ਵਿੱਚ ਹੈ, ਜਿਹਨੂੰ ਆਪਾਂ ਕਮੇਦ ਕਹਿੰਦੇ ਆ, ਇਹ ਗੁਰੂ ਗੋਬਿੰਦ ਸਿੰਘ ਦਾ ਹੀ ਘੋੜਾ ਹੈ।
ਅੱਛਾ ਜੀ।
ਜਦੋਂ ਸੱਚਖੰਡ ਨੂੰ ਗਮਨ ਕੀਤਾ ਉਦੋਂ ਪਾਤਸ਼ਾਹ ਇਸ ਘੋੜੇ ਤੇ ਸੀ।
ਅੱਛਾ, ਇਹਨਾਂ ਦੀ ਫਿਰ ਤੁਸੀਂ ਕਿਵੇਂ ਸਾਂਭ ਸੰਭਾਲ ਦਾ ਵਿਸ਼ੇਸ਼ ਤੌਰ ਦੇ ਉੱਤੇ ਕਿਸ
ਸਾਨੂੰ ਪਤਾ ਹੀ ਕੁਛ ਨਹੀਂ, ਆਪੇ ਹੀ ਪਾਤਸ਼ਾਹ ਸਾਂਭੀ ਜਾਂਦਾ ਹੈ, ਆਪੇ ਹੀ ਸਭ ਕੁਝ ਹੋਈ ਜਾਂਦਾ ਹੈ, ਸਾਨੂੰ ਪਤਾ ਹੀ ਕੁਛ ਨਹੀਂ ਲੱਗਦਾ।
ਮੈਂ ਦੇਖ ਰਿਹਾ ਬਹੁਤ ਦੇਖਣ ਚ ਖੂਬਸੂਰਤ, ਉਨੇ ਉੱਚੇ ਨੇ, ਹਾਈਟ ਇਹਨਾਂ ਦੀ ਬਹੁਤ
ਸ਼ਿੰਗਾਰ ਪਤਾ ਹੀ ਨਹੀਂ ਪਾਤਸ਼ਾਹ ਨੇ ਕਿੱਥੋਂ ਬਣਾਤਾ। ਸਾਨੂੰ ਅਜੇ ਤੱਕ ਉਹ ਬੰਦੇ ਦਾ ਨੰਬਰ ਵੀ ਨਹੀਂ ਜੇ ਹੈਗਾ ਜਿਹਨੇ ਬਣਾਇਆ।
ਅੱਛਾ ਜੀ। ਇਹ ਚਾਂਦੀ ਦਾ ਉੱਤੇ ਕੁਝ ਲਾਇਆ ਇਹਦੇ?
ਹਾਂ, ਸਾਰਾ ਜਿੱਦਾਂ ਵੀ ਜੋ ਕੁਝ ਵੀ ਉਹ ਲਾ ਸਕਦੇ ਸੀ, ਚਾਂਦੀ ਸੋਨੇ ਦੇ ਬਰਾਬਰਾਂ ਤੇ ਕੀ ਨੇ, ਕੁਛ ਵੀ ਨਹੀਂ ਜਿਹੜੇ ਮੇਰੇ ਪਾਤਸ਼ਾਹ ਦੇ ਘੋੜੇ ਨੇ।
ਹਾਲਾਂਕਿ ਇਹ ਸਵਾਲ ਮੇਰੇ ਸ਼ਾਇਦ ਕਰਨ ਵਾਲਾ ਨਹੀਂ ਹੈ, ਪਰ ਬਹੁਤ ਸਾਰੇ ਲੋਕ ਦੇ ਮਨਾਂ 'ਚ ਹੋ ਸਕਦਾ ਹੈ ਸਵਾਲ ਵੀ ਕੋਈ ਕੀਮਤ ਤਾਂ ਨਹੀਂ ਹੋਊਗੀ ਨਾ ਘੋੜਿਆਂ ਦੀ ਫਿਰ?
ਭਰਾ ਜੀ, ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਦਿਓ, ਇਹਦੀ ਕੀਮਤ ਨਹੀਂ ਅਦਾ ਕਰ ਸਕਦਾ। ਨਾ ਕੋਈ ਕੀਮਤ ਅਦਾ ਕਰ ਸਕਦਾ ਹੈ ਤੇ ਨਾ ਇਹਨਾਂ ਦੀ ਕੀਮਤ ਕੋਈ ਹੈ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਕੋਈ ਹੋਏਗਾ?
ਉਹਦੇ ਘੋੜੇ ਦੀ ਕੀਮਤ ਕੀ ਹੋ ਸਕਦੀ? ਕੋਈ ਕੀਮਤ ਨਹੀਂ ਹੈ।
ਤੁਸੀਂ ਹੋਲੇ ਮਹੱਲੇ ਤੇ ਲੈ ਹੋਲੇ ਮਹੱਲੇ ਤੇ ਲੈ ਕੇ ਤੁਸੀਂ ਭਾਵੁਕ ਹੋ ਰਹੇ ਹੋ, ਅੱਖਾਂ 'ਚ ਹੰਝੂ ਨੇ।
ਪਿਆਰ ਦੀਆਂ ਖੇਲਾਂ ਨੇ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਹੈ। ਜਦੋਂ ਵੀ ਪਾਤਸ਼ਾਹ ਦੀ ਗੱਲ ਚੱਲਦੀ ਹੈ, ਹੁਣ ਹੋਲੇ ਮਹੱਲੇ ਤੇ ਗਏ ਨੇ ਘੋੜੇ, ਜੋ ਉੱਥੇ ਦੇਖਿਆ ਨਾ, ਬੋਲਣਾ ਵੀ ਔਖਾ ਹੈ। ਲੱਖਾਂ ਦਾ ਹਜੂਮ ਜਿਹੜਾ ਸੀ ਨਾ, ਉਹ ਪਾਤਸ਼ਾਹ ਦੇ ਘੋੜੇ ਤਰਸਦਾ ਸੀ ਵੀ ਹੱਥ ਲੱਗ ਜੇ ਪੈਰਾਂ ਨੂੰ। ਤੇ ਸਹਿਜੇ ਭਾਵ ਪਾਤਸ਼ਾਹ ਤੂੰ ਸਾਨੂੰ ਸੇਵਾ ਕਰਨੀ ਦਿੱਤੀ ਹੋਈ ਇਹਨਾਂ ਦੀ, ਕਿੱਡੀ ਵੱਡੀ ਤੇਰੀ ਬਖਸ਼ਿਸ਼ ਹੈ। ਸਾਡੇ ਵਰਗਾ ਪਾਪੀ ਕੋਈ ਨਹੀਂ, ਤੇਰੇ ਵਰਗਾ ਬਖਸ਼ਣਹਾਰਾ ਕੋਈ ਨਹੀਂ। ਸਾਡੇ 'ਚ ਕੋਈ ਜਪ ਨਹੀਂ, ਤਪ ਨਹੀਂ, ਕੋਈ ਸਿਮਰਨ ਨਹੀਂ, ਕੋਈ ਕੁਛ ਨਹੀਂ। ਇੱਥੇ ਤੇ ਇੰਨੇ ਇੰਨੇ ਜਪ ਤਪ ਤੇ ਸਿਮਰਨ ਵਾਲੇ ਬੈਠੇ, ਸਾਡੇ ਤੇ ਪੱਲੇ ਹੀ ਕੱਖ ਨਹੀਂ। ਪਰ ਜਦੋਂ ਕੇਸਗੜ੍ਹ ਸਾਹਿਬ ਦੇ ਘੋੜੇ ਪਹੁੰਚੇ ਨੇ, ਉਸ ਵੇਲੇ ਆਪਣੀ ਸੁੱਧ-ਬੁੱਧ ਖਤਮ ਹੋ ਗਈ ਸੀ। ਘੋੜਾ ਜਾ ਰਿਹਾ ਸੀ, ਪਾਤਸ਼ਾਹ ਦਾ ਘੋੜਾ ਸੀ ਅੱਗੇ, ਬਾਕੀ ਨਾਲ ਘੋੜੇ ਚੱਲ ਰਹੇ ਸੀ। ਪਰ ਘੋੜੇ ਦੇ ਜਿਹੜਾ ਥੱਲੇ ਤੰਦ ਪਾਇਆ ਹੁੰਦਾ ਕਾਠੀ ਦੇ ਨਾਲ, ਜਦੋਂ ਅਰਦਾਸ ਹੋ ਕੇ ਪਾਤਸ਼ਾਹ ਦੀ ਸਵਾਰੀ ਹੋਈ ਹੈ, ਤੰਦ ਇੰਨਾ ਢਿੱਲਾ ਹੋ ਗਿਆ। ਜੇ ਪਾਤਸ਼ਾਹ ਉੱਤੇ ਸਵਾਰੀ ਹੋਈ ਤੇ ਤੰਦ ਢਿੱਲਾ ਹੋਇਆ, ਭਾਰ ਪਿਆ, ਤੰਦ ਢਿੱਲਾ ਹੋ ਗਿਆ, ਰਕਾਬਾਂ ਕੱਸੀਆਂ ਗਈਆਂ। ਔਰ ਘੋੜੇ ਦੀ ਧੌਣ ਜਿਹੜੀ ਇੱਥੇ ਸੀ, ਇਹਨਾਂ ਨੂੰ ਨੱਚਣ ਬਾਰੇ ਨਹੀਂ, ਘੋੜੇ ਨੇ ਪਹਿਲਾਂ ਨੱਚਿਆ, ਖੁਸ਼ੀ ਦੇ ਵਿੱਚ ਨੱਚਦਾ ਗਿਆ, ਪਸੀਨੋ ਪਸੀਨੀ ਸੀ ਸਾਰੇ, ਪਰ ਕਿਸੇ ਘੋੜੇ ਨੂੰ ਵੀ ਆਪਣੀ ਸੁੱਧ ਬੁੱਧ ਨਹੀਂ ਸੀ। ਜਦੋਂ ਕੇਸਗੜ੍ਹ ਸਾਹਿਬ ਦੇ ਸਾਹਮਣੇ ਪਹੁੰਚੇ ਆ, ਹਨੇਰਾ ਹੋ ਗਿਆ ਸੀ ਉਸ ਦਿਨ, ਮਹੱਲੇ ਵਾਲੇ ਦਿਨ। ਪੂਰਾ ਹੀ ਜਿਹੜਾ ਦਸ਼ਮੇਸ਼ ਤਰਨਾ ਦਲ ਹੈ, ਮੇਜਰ ਸਿੰਘ ਸੋਢੀ ਹੈ, ਭਾਈ ਹੈ ਮੇਰਾ, ਔਰ ਭਰਾਵਾਂ ਨਾਲੋਂ ਵੱਧ ਕਹੋ, ਭਾਈ ਕਹੋ, ਉਹ ਸਾਰੇ ਹੀ ਸਿੰਘ ਜਿਹੜੇ ਸੀ ਨਾਲ ਲਾਏ ਚਾਰ ਚੁਫੇਰੇ ਪਾਤਸ਼ਾਹ ਦੇ ਘੋੜਿਆਂ ਵਾਸਤੇ। ਤੇ ਦੁਨੀਆ ਦਾ ਹਜੂਮ ਜਿਹੜਾ ਰੋਕਿਆ ਨਹੀਂ ਸੀ ਜਾਂਦਾ। ਚਲੋ ਸੰਗਤ ਸੀ, ਪਰ ਇਹ ਸਮਝ ਨਹੀਂ ਲੱਗੀ ਉੱਥੇ ਇੰਨੇ ਫੁੱਲ ਆਏ ਕਿੱਥੋਂ, ਜਿਹੜੀ ਫੁੱਲਾਂ ਦੀ ਵਰਖਾ ਹੋਈ ਹੈ ਘੋੜਿਆਂ ਦੇ ਉੱਤੇ।
ਇਹਨਾਂ ਘੋੜਿਆਂ ਤੇ,
ਔਰ ਹੋਈ ਜਦੋਂ ਕੇਸਗੜ੍ਹ ਸਾਹਿਬ ਸਮਾਪਤੀ ਹੋਈ ਆ। ਅੱਛਾ। ਉਹ ਚੱਲਣ ਵੇਲੇ ਜਦੋਂ ਪਾਤਸ਼ਾਹ ਦੇ ਘੋੜਿਆਂ ਦੇ ਦਲ ਚੱਲਦੇ ਨੇ, ਉਦੋਂ ਫੁੱਲਾਂ ਦੇ ਹੁੰਦੇ ਆ, ਜਾਂ ਜਦੋਂ ਭੋਗ ਪੈਂਦੇ ਨੇ ਉਦੋਂ ਹੁੰਦੇ ਨੇ। ਔਰ ਇੰਨੇ ਇੰਨੇ ਘੋੜਿਆਂ ਦੇ ਪੈਰ ਜਿਹੜੇ ਸੀ, ਉਹ ਫੁੱਲਾਂ 'ਚ ਦੱਬੇ ਗਏ ਸੀ।
ਕਿਆ ਬਾਤ ਹੈ।
ਕੀ ਹੋਰ ਤੁਸੀਂ ਵੇਖਣਾ ਅਜੇ ਤੇ?
ਮਾਤਾ ਜੀ ਦਾ, ਗੁਜਰ ਕੌਰ ਜੀ ਦਾ ਇੱਥੇ ਆ, ਪਟਿਆਲਾ ਸਾਹਿਬ ਤੋਂ ਆਇਆ ਨਗਰ ਕੀਰਤਨ। ਉਸ ਵੇਲੇ ਸਿਰਫ ਦੋ ਹੀ ਘੋੜੇ ਅੰਦਰ ਗਏ, ਟੋਟਲ 10 ਘੋੜੇ ਨੇ। ਮਤਲਬ ਕਿ ਚਾਰ ਸਾਹਿਬਜ਼ਾਦਿਆਂ ਦੇ ਨੇ, ਪੰਜ ਪਿਆਰਿਆਂ ਦੇ ਘੋੜੇ ਨੇ, ਮਾਤਾ ਜੀ ਦਾ ਘੋੜਾ ਹੈ, ਉਹ ਸਾਰੇ ਸੁੱਚੇ ਨੇ।
ਅੱਛਾ ਜੀ।
ਸਿਰਫ ਇਹਨਾਂ ਦੀ ਸਾਂਭ ਸੰਭਾਲ ਪਾਤਸ਼ਾਹ ਆਪੇ ਕਰ ਰਿਹਾ। ਲੱਗੇ ਨੇ ਮੁੰਡੇ ਜਿਹਨੇ, ਇਹ ਵੀ ਉਹਦੇ ਨੇ। ਇਸ ਰੂਪ ਦੇ ਵਿੱਚ ਉਹ ਆਪੇ ਆਪੇ ਨਿਰਗੁਣ, ਆਪੇ ਸਰਗੁਣ ਸਰੂਪ, ਉਹ ਸਭ ਕੁਝ ਆਪੇ ਕਰੀ ਜਾ ਰਿਹਾ। ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਕਿਸੇ ਵੇਲੇ ਹੋ ਕਿੱਦਾਂ ਜਾਂਦਾ।
ਅੱਗੇ ਵੀ ਹੁਣ ਕਹਿੰਦੇ
ਔਰ ਇੱਕ ਜਿਹੜਾ ਪਾਤਸ਼ਾਹ ਦਾ ਘੋੜਾ, ਉਹ ਦੇਖੋ ਨਾ ਖੁਰ ਅਜੇ ਵੀ। ਜਦੋਂ ਇੱਥੋਂ ਚੱਲਣ ਲੱਗੇ ਟਰੱਕ ਦੇ ਵਿੱਚ ਤੇ ਜੰਕਾਰਾ ਛੱਡਿਆ, ਇਹਨੇ ਆਪਣਾ ਪੈਰ ਮਾਰਿਆ ਉਹਦੇ ਵਿੱਚ, ਟਰੱਕ ਦੀ ਜਿਹੜੀ ਬੰਨੇ ਦੀ ਸ਼ੀਟ ਹੁੰਦੀ ਹੈ, ਟਰੱਕ ਵੀ ਅਜੇ ਜੀਂਦਾ ਜਾਗਦਾ, ਟਰੱਕ ਦੇ ਵਿੱਚ ਇੰਨਾ ਪਾੜ ਪਾਤਾ ਖੁਰ ਦੇ ਨਾਲ। ਕਿੰਨੀ ਸ਼ਕਤੀ ਉਸ ਖੁਰ ਦੇ ਵਿੱਚ ਹੈ।
ਕਿੰਨੀ ਪਾਵਰ।
ਘੋੜੇ ਦਾ ਖੁਰ ਕਦੀ ਟਰੱਕ ਦੀ ਸ਼ੀਟ ਨਹੀਂ ਪਾੜ ਸਕਦਾ, ਪਾੜ। ਫਿਰ ਕਹਿੰਦੇ ਕਿੱਦਾਂ ਜਾਣਗੇ ਵੀ ਘੋੜਾ ਇੰਨਾ ਬਲੀ ਹੈ, ਜਿਹਦੇ ਘੋੜੇ ਆ ਭਾਈ ਆਪੇ ਲੈ ਜਾਊ, ਆਪੇ ਸਾਂਭ ਲੂ।
ਆਪੇ ਲੈ ਅੱਗੇ ਡਾਕਟਰ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਵੀ ਹੁਣ ਤਲਵੰਡੀ ਸਾਬੋ ਵੀ ਜਾ ਰਹੇ ਆ ਸੰਗਤ, ਉੱਥੇ ਵੀ ਦਰਸ਼ਨ ਕਰੇਗੀ।
ਹੁਣ ਜਿਹੜੀ ਹੈਗੀ ਆ, ਜਿਹੜਾ ਮਹੱਲਾ 14 ਨੂੰ ਹੈ ਵਿਸਾਖੀ ਨੂੰ ਤਲਵੰਡੀ ਸਾਬੋ, ਤਲਵੰਡੀ ਸਾਬੋ ਵੀ ਜਾਣਗੇ। ਮਰ ਕੇ ਜੋ ਵਿਸਾਖੀ ਤੇ ਅਸੀਂ ਵੇਖਿਆ ਜਾਂ ਵੇਖਦੇ ਆ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਮਾਤਾ ਜੀ ਦਾ ਇੱਥੇ ਆਇਆ ਨਗਰ ਕੀਰਤਨ ਤੇ ਦੋ ਘੋੜੇ ਸੀ ਉਸ ਦਿਨ ਲਾਏ ਅੱਗੇ ਵੀ ਗਲੀਆਂ ਨੇ, ਮਾਤਾ ਜੀ ਦਾ ਘਰ ਅੱਗੇ ਕਰਕੇ ਆ, ਇੱਥੋਂ ਬਿਲਕੁਲ ਨਾਲ ਕਰਕੇ ਤੇ ਗਲੀ ਦੇ ਵਿੱਚ ਹੈ। ਤੇ ਮਨ ਦੇ ਵਿੱਚ ਹੁੰਦਾ ਵੀ ਕੋਈ ਇਹਨਾਂ ਦੇ ਮਨ 'ਚ ਡਰ ਨਾ ਕਿ ਬਾਹਰ ਜਾਂਦੇ ਨਹੀਂ ਕਿਤੇ, ਇੱਥੇ ਆਪਣੇ ਘੁੰਮਦੇ ਨੇ ਇੱਥੇ ਹੀ। ਤੇ ਕਿਸੇ ਘੋੜੇ ਨੂੰ ਕੁਛ ਛੇੜਨ ਦੀ ਨਹੀਂ ਪਈ। ਜਦੋਂ ਗੰਗਸਰ ਸਾਹਿਬ ਪਹੁੰਚੇ ਤੇ ਹਰ ਇੱਕ ਨੂੰ, ਮੈਂ ਨਹੀਂ ਕੋਈ ਗੱਲ ਕਹਿਣੀ ਚਾਹੁੰਦਾ, ਹੁੰਦਾ ਵਾ ਵੀ ਸਭ ਤੋਂ ਮੋਹਰੇ ਘੋੜੇ ਆਪੇ ਹੀ, ਮੈਂ ਤਾਂ ਬਹੁਤ ਪਿੱਛੇ ਸੀ, ਤੇ ਸਭ ਤੋਂ ਮੋਹਰੇ ਘੋੜੇ ਗਏ, ਪਾਤਸ਼ਾਹ ਦੀ ਪਾਲਕੀ ਦੇ ਅੱਗੇ ਅੱਗੇ ਜਾ ਰਹੇ ਸੀ ਆਪੇ ਦੋਨੇ ਤੁਰੇ। ਜਦੋਂ ਗੰਗਸਰ ਸਾਹਿਬ ਪਹੁੰਚੇ ਨੇ ਤੇ ਜਾ ਕੇ ਨਮਸਕਾਰ ਕੀਤੀ ਦੋਨਾਂ ਘੋੜਿਆਂ ਨੇ। ਔਰ ਇਹ ਵੀਡੀਓ ਉਸ ਦਿਨ ਦੀਆਂ ਹੈਗੀਆਂ ਨੇ ਕਿ ਕਿੱਥੋਂ ਫੁੱਲ ਆਏ ਨੇ।
ਸਤਿਕਾਰ ਇੰਨਾ ਕਰਦੀ ਹੈ ਸੰਗਤ ਇਹਨਾਂ ਦਾ।
ਸੰਗਤ ਨਹੀਂ, ਮਤਲਬ ਕਿ ਸੰਗਤ ਕੋਲ ਵੀ ਫੁੱਲ ਨਹੀਂ ਸੀ, ਇਹ ਤੱਕ ਇਹ ਨਹੀਂ ਸਮਝਿਆ ਫੁੱਲ ਆਏ ਕਿੱਥੋਂ ਇਹਨੇ।
ਵੀ ਇਹਨਾਂ ਹੀ ਫੁੱਲਾਂ ਦੀ ਘੋੜਿਆਂ ਤੋਂ ਤੇ ਵਰਖਾ ਹੋਈ। ਪਾਤਸ਼ਾਹ ਦੇ ਸਰੂਪ ਤੇ ਪਾਲਕੀ ਦੇ ਪਿੱਛੇ ਸੀ, ਪਿੱਛੇ ਪਾਲਕੀ ਤੇ ਕਰਦੇ ਆਂਦੇ ਸੀ ਤੇ ਪਾਲਕੀ ਤੇ ਫਿਰ ਸੀ, ਪਰ ਜਦੋਂ ਉੱਥੇ ਖੜੇ ਤਾਂ ਸਧਾਰਨ ਸੀ ਅਜੇ ਵੀ ਪਾਲਕੀ ਸਾਹਿਬ ਆ ਰਹੀ ਤੇ ਘੋੜੇ ਤੇ ਪਹਿਲਾਂ ਪਹੁੰਚ ਗਏ। ਕਿੱਥੋਂ ਆ ਗਏ ਸਾਨੂੰ ਖੁਦ ਨਹੀਂ ਦਿਖਿਆ।
ਅੱਛਾ ਡਾਕਟਰ ਸਾਹਿਬ,
ਫਿਰ ਘੋੜੇ ਨੇ ਨਾਲ ਜਿਹੜਾ ਸਿੰਘ ਸੀਗੇ, ਦਵਾਲਿਆਂ ਦੇ ਸਿੰਘ ਸਾਰੇ ਸਮਝਦੇ ਸੀ, ਕਹਿ ਗਏ, ਮੈਂ ਕਿਹਾ ਕਿ ਪਰਕਰਮਾ ਕਰਕੇ ਆਉਣਗੇ। ਘੋੜੇ ਨੇ ਨਾਲ ਹੀ ਪੌੜੇ ਚੱਕ ਲਏ। ਕਈ ਲੋਕ ਹੁੰਦੇ ਰਾਹ ਨਹੀਂ ਕਰਨਾ ਦੂਜਾ, ਅੱਧੇ ਮਿੰਟ 'ਚ ਘੋੜੇ ਨੇ ਰਾਹ ਖਾਲੀ ਕਰਾ ਕੇ ਪਰਕਰਮਾ ਆਪ ਕਰਕੇ ਗੰਗਸਰ ਸਾਹਿਬ ਨਹੀਂ ਆਏ।
ਅੱਛਾ ਡਾਕਟਰ ਸਾਹਿਬ,
ਕਿਸੇ ਬੰਦੇ ਨੇ ਫੜਿਆ ਤੱਕ ਨਹੀਂ।
ਹਾਂ।
ਕੀ ਕੀ ਤੁਸੀਂ ਵੇਖਣਾ ਹੋਰ ਚਾਹੁੰਦੇ ਹੋ?
ਇਹ ਤੁਸੀਂ ਕੌਤਕ ਦੇਖੇ ਨੇ ਔਰ ਤੁਹਾਨੂੰ ਮਹਾਰਾਜ ਨੇ ਸੇਵਾ ਬਖਸ਼ੀ ਹੈ, ਇਹਨਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਸੇਵਾ ਕਿੱਥੇ ਬਖਸ਼ੀ? ਉਹਨੇ ਕੋਈ ਹੋਰ ਬਖਸ਼ਿਸ਼ ਦੇ ਘਰ ਚ ਆ ਗਿਆ, ਉਹਨੇ ਰਹਿਮਤ ਕਰ ਦਿੱਤੀ। ਕੋਈ ਸਾਡੀ ਕੋਈ ਹੈ ਸੇਵਾ ਹੀ ਨਹੀਂ ਹੈ। ਉਹ ਸਾਨੂੰ ਭਾਲ ਰਿਹਾ ਹੈ, ਅਸੀਂ ਥੋੜੀ ਕੁਝ ਕਰ ਰਹੇ ਹਾਂ।
ਕਈ ਵਾਰ ਤੁਹਾਡਾ ਨਾਮ ਚਰਚਾ 'ਚ ਆਇਆ, ਬਹੁਤ ਖਬਰਾਂ ਵੀ ਤੁਹਾਡੇ ਬਾਰੇ ਪੜ੍ਹੀਆਂ ਸੁਣੀਆਂ ਲੋਕਾਂ ਨੇ ਦੇਖਿਆ, ਬਹੁਤ ਵਿਵਾਦ ਹੋਏ ਤੁਹਾਡੇ ਨਾਮ ਨਾਲ।
ਇਹ ਪਾਤਸ਼ਾਹ ਦੀ ਹੀ ਖੇਡ ਹੁੰਦੀ ਰਹੀ ਹੈ। ਜਸਟਿਸ ਸੋਢੀ ਮੇਰੇ ਨਾਲ ਬੈਠੇ ਨੇ, ਸਿੱਖ ਭਾਵਨਾ ਵਾਲੇ, ਰਿਟਾਇਰ ਹੋਏ ਨੇ, ਜਿਨ੍ਹਾਂ ਨੇ ਸਤਵੰਤ ਸਿੰਘ ਦਾ ਕੇਸ ਲੜਿਆ ਸੀ, ਭਾਈ ਸਤਵੰਤ ਸਿੰਘ ਜੀ ਹੋਣਾ ਦਾ। ਉਹ ਕਹਿੰਦੇ ਕਿ ਸਾਨੂੰ ਹੱਥ ਕੁਝ ਚੀਜ਼ ਸੋਲਿਡ ਦੇ। ਸੋਢੀ ਸਾਹਿਬ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰੇਗਾ। ਉਹਨਾਂ ਦੇ ਜਿਹੜੇ ਬੋਲ ਸੀ, ਕਹਿੰਦੇ ਕਰੂਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਪਰ ਤੂੰ ਵੀ ਕੁਛ। ਮੈਂ ਜੀ ਮੈਂ ਨਹੀਂ ਮੰਨਦਾ। ਜੱਜ ਵੀ ਉਹ ਏ, ਫੈਸਲਾ ਵੀ ਉਹਦਾ ਔਰ ਕਰੇਗਾ ਵੀ ਉਹ। ਮੈਂ ਕਿਹਾ ਜੀ ਮੇਰਾ ਇੰਨਾ ਲਿਖ ਦਿਓ, ਮੈਂ ਨਹੀਂ ਮੰਨਦਾ। ਅੱਜ ਸੋਢੀ ਸਾਹਿਬ ਜਿਹੜੀ ਉਹ ਯਾਦ ਕਰੋ, ਜਿਹੜੀਆਂ ਤੁਹਾਡੇ ਤੁਸੀਂ ਵੀ ਜੀਂਦੇ ਜਾਗਦੇ ਹੋ, ਤਿੰਨ ਆਦਮੀਆਂ ਆਪਣੇ ਤਿੰਨਾਂ 'ਚ ਕੀ ਗੱਲ ਹੋਈ ਸੀ? ਮੈਂ ਗੁਰੂ ਕਰੇਗਾ ਜੇ,
ਹਾਂ ਹੂੰ
ਗੁਰੂ ਕਰੇਗਾ ਜੇ, ਔਰ ਗੁਰੂ ਨੇ ਕਰਕੇ ਦਿਖਾਇਆ। ਉੱਥੇ ਕਿਸੇ ਦੀ ਸਿਆਣਪ, ਅਕਲ, ਉਹ ਬੁੱਧ ਨੇ ਕੰਮ ਨਹੀਂ ਕੀਤਾ, ਪਾਤਸ਼ਾਹ ਨੇ ਕੀਤਾ ਸਾਰਾ। ਜੋ ਵੀ ਕੁਝ ਕਰ ਰਿਹਾ ਕੋਈ ਚੀਜ਼ਾਂ, ਸਾਨੂੰ ਤੇ ਇੱਕ ਮਿੱਟੀ ਨੂੰ ਉਹ ਖਿਲਾਰ ਦਿੰਦਾ। ਲੋਕੀ ਦੇਖਣ ਵਾਲੇ ਕਹਿ ਦਿੰਦੇ ਨੇ, ਪਰ ਨਹੀਂ, ਜੋ ਕੁਝ ਕਰਦਾ ਉਹੀ ਕਰਦਾ।
ਪਰਮਾਤਮਾ ਕਰਦਾ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹੜੀ ਸ਼ਕਤੀ ਤੇ ਕਿਰਪਾ ਹੈ ਨਾ, ਜਿਸ ਨੇ ਇੱਕ ਰਤਾ ਭਰ ਵੀ ਉਹਨੂੰ ਦੇਖਿਆ ਕਿਤੇ ਨਾ, ਇੱਕ ਮਾਤਰ ਪਰ ਵੀ ਇੱਕ ਪਰਿਵਾਰ ਸੀ, ਉਸਨੇ ਪਾਤਸ਼ਾਹ ਦੇ ਨਾਲ ਕੁਛ ਕਰ ਲਿਆ, ਜਾਣ ਕੇ ਕੀਤਾ, ਪਾਤਸ਼ਾਹ ਦੇ ਘਰ ਹੇਰਾ ਫੇਰੀ। ਮੇਰੀਆਂ ਅੱਖਾਂ ਦੇ ਸਾਹਮਣੇ ਮੈਂ ਆਪਣੇ ਅੱਖੀਂ ਉਹ ਪਰਿਵਾਰ ਜਿਹਦੇ ਕੋਲ ਪੈਸਾ ਨਹੀਂ, ਯਕਦਮ ਖਤਮ, ਰਾਤੋਂ ਰਾਤ ਪੈਸਾ ਖਤਮ, ਇਹੋ ਜਿਹੀਆਂ ਬਿਦਾਂ ਬਣੀਆਂ ਉਹਦੀਆਂ, ਗੱਡੀਆਂ ਵਿਕੀਆਂ। ਔਰ ਤੀਸਰੇ ਦਿਨ ਉਹ ਬੰਦਾ ਆਪਣੇ ਰਿਸ਼ਤੇਦਾਰਾਂ ਕੋਲ ਭੀਖ ਮੰਗਣ ਲਾਤਾ ਸੀ, ਜਿਹੜਾ ਕਹਿੰਦਾ ਸੀ ਮੈਂ ਕਰੋੜਾਂ ਦਾ ਵਾਂ।
ਇਹ ਸਾਰੇ ਗੁਰੂ ਮਹਾਰਾਜ
ਮਤਲਬ ਕਿ ਉਹ ਖੁਦ ਸਿੱਖ ਧਰਮ ਨਾਲ ਨਹੀਂ ਸੰਬੰਧ ਰੱਖਦਾ, ਪਰ ਉਹ ਅੱਜ ਵੀ ਕਦਾ ਕੀ ਹੈ, ਜਦੋਂ ਵੀ ਹੁੰਦਾ ਉਹ ਕਹੂਗਾ ਜੀ ਨਮਸਕਾਰ ਕਰ ਦਿਓ ਸਾਡੇ। ਕਹਿੰਦਾ ਮੈਂ ਵੇਖ ਚੁੱਕਾ ਕਿ ਧੰਨ ਏ ਪਾਤਸ਼ਾਹ ਤੂੰ ਤੇ ਧੰਨ ਤੇਰੀਆਂ ਖੇਡਾਂ। 2 ਦਿਨ ਪਹਿਲਾਂ ਉਹ ਕੀ ਸੀ ਤੇ ਬਣਾ ਕੇ 2 ਦਿਨਾਂ 'ਚ ਉਹਨੇ ਐਸਾ ਖਲਾਰਾ ਖਿਲਾਰਤਾ, ਗੁਰੂ ਨਾਲ ਹੀ ਧੋਖਾ, ਔਰ ਸਾਨੂੰ ਪਤਾ ਵੀ ਨਹੀਂ, ਖਿਲਾਰ ਕੇ ਰੱਖਤਾ ਸਾਰਾ ਕੁਝ ਦਿੱਤਾ।
ਠੀਕ ਹੈ ਡਾਕਟਰ ਸਾਹਿਬ,
ਕਾਰੋਬਾਰੀ ਸੀ। ਹੁਣ ਤਲਵੰਡੀ ਸਾਬੋ ਪਾਤਸ਼ਾਹ ਦੇ ਵਿਸਾਖੀ ਤੇ ਘੋੜੇ ਜਾਣਗੇ, ਫਿਰ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਸ ਤਰ੍ਹਾਂ ਜੀ ਆਇਆਂ ਨੂੰ ਜੇ ਤੁਸੀਂ ਆਏ ਹੋ।
ਆਪਾਂ ਬੜਾ ਤੁਹਾਡਾ ਨਾ ਇੱਕ ਸਮੇਂ ਦੀ ਮੈਨੂੰ ਲੱਗਦਾ ਤੁਹਾਡਾ ਵੀ ਬਹੁਤ ਸਾਰੇ ਮਰੀਜ਼ ਉਧਰ ਵੇਟ ਕਰਦੇ ਆ, ਸਮਾਂ ਬੜਾ ਕਾਹਲੀ 'ਚ ਸੀਗਾ ਅੱਜ, ਪਰ ਆਪਾਂ ਤੁਹਾਡੇ ਕੋਲ ਹੋਰ ਗੁਰੂ ਮਹਾਰਾਜ ਨੇ ਇੱਕ ਬਖਸ਼ਿਸ਼ ਕੀਤੀ ਆ, ਉਹਦੇ ਵੀ ਕਿਸੇ ਦਿਨ ਆਪਾਂ ਦਰਸ਼ਨ ਕਰਾਂਗੇ, ਉਹ ਵੀ ਸੰਗਤ ਨੂੰ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜ਼ਰੂਰ ਦਰਸ਼ਨ ਕਰਾਵਾਂਗੇ।
ਤਾਂ ਸਮਾਂ ਦੇਣ ਲਈ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਉਹ ਇਹਨਾਂ ਕੱਪੜਿਆਂ 'ਚ ਨਹੀਂ, ਉਹ ਵਸਤਰਾਂ 'ਚ ਜਾਣਾ ਪੈਂਦਾ। ਮੈਂ ਸਾਰੇ ਜਿੰਨੇ ਵੀ ਪਾਤਸ਼ਾਹ ਨੇ ਬਹੁਤ ਬਖਸ਼ਿਸ਼ਾਂ ਮਾਲਕ ਨੇ ਇੰਨੀਆਂ ਕੀਤੀਆਂ, ਮੇਰੇ ਕੋਲ ਬਿਆਨ ਹੀ ਨਹੀਂ ਹੁੰਦੀਆਂ।
ਜੀ ਜੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਮ ਹੀ ਲੈਣਾ ਨਹੀਂ ਲਿਆ ਜਾਂਦਾ।
ਹਾਂ, ਠੀਕ ਹੈ ਡਾਕਟਰ ਸਾਹਿਬ, ਗੱਲਬਾਤ ਕੀਤੀ, ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਠੀਕ ਹੈ,
ਤਾਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਉਹਨਾਂ ਘੋੜਿਆਂ ਦੇ ਤੁਹਾਡੇ ਸਾਹਮਣੇ ਤੁਹਾਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਹਜ਼ੂਰ ਸਾਹਿਬ ਤੋਂ ਆਏ ਨੇ। ਸੇਵਾ ਮਿਲੀ ਹੈ ਡਾਕਟਰ ਗੁਰਵਿੰਦਰ ਸਿੰਘ ਸਮਰਾ ਹੋਣਾ ਨੂੰ, ਉਹਨਾਂ ਦੀ ਪੂਰੀ ਟੀਮ ਸੇਵਾ ਲਗਾਤਾਰ ਕਰ ਰਹੀ ਹੈ। ਔਰ ਮੰਨਿਆ ਜਾਂਦਾ ਹੈ ਕਿ ਇਹ ਗੁਰੂ ਪਾਤਸ਼ਾਹ ਦੀ ਵੰਸ਼ਜ ਜਿਹੜੇ ਘੋੜੇ ਸੀਗੇ, ਜਿਹੜੇ ਉਹਨਾਂ ਦੀ ਅੱਗੇ ਵੰਸ਼ਜ ਹੈਗੀ ਹੈ। ਤਾਂ ਸੁਭਾਵਿਕ ਤੌਰ ਤੇ ਵੀਡੀਓ ਤੁਹਾਨੂੰ ਵੀ ਚੰਗਾ ਲੱਗਾ ਹੋਵੇਗਾ। ਤਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਇਹਨਾਂ ਘੋੜਿਆਂ ਦਾ ਇੱਕ ਵਾਰੀ ਥੋੜ੍ਹਾ ਦਿਖਾ ਦੇਵਾਂ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੂੰ ਸ਼ਿੰਗਾਰਿਆ ਜਾਂਦਾ ਹੈ, ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜੀ ਇਹਨਾਂ ਦੀ ਸਾਂਭ ਸੰਭਾਲ ਉਹ ਕੀਤੀ ਜਾਂਦੀ ਹੈ।
ਕਮਾਲਾ ਉਹਨੂੰ ਰਾਜਨ ਨੂੰ ਕਮਾਲਾ।
ਤਾਂ ਬਹੁਤ ਸਾਰੇ ਇੱਥੇ ਘੋੜੇ ਹੋਰ ਵੀ ਹੈਗੇ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਘੋੜੇ ਸੀਗੇ ਜਾਂ ਪੰਜ ਪਿਆਰਿਆਂ ਦੇ ਘੋੜੇ ਸੀਗੇ ਜਾਂ ਪਰਿਵਾਰ ਦੇ ਘੋੜੇ ਸੀਗੇ, ਉਹ ਸਾਰਿਆਂ ਦੀ ਵੰਸ਼ਜ ਜਿਹੜੀ ਹੈ ਇੱਥੇ ਰੱਖ ਕੇ ਕਰਤਾਰਪੁਰ ਦੇ ਵਿੱਚ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਟੀਵੀ ਦੇ ਨਾਲ।